ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ। ਨਮੋ ਮਾਤਾ ਸਾਹਿਬ ਦੇਵਾ, ਨਮੋ ਮਾਤਾ ਸਾਹਿਬ ਦੇਵਾ। ਸਤਿਗੁਰੂ ਕੇ ਪਿਆਰਿਓ, ਜਿਸ ਤਰ੍ਹਾਂ ਮਹਾਰਾਜ ਬਚਨ ਕਰਦੇ ਨੇ, ਹਰ ਸਿਮਰਨ ਕੀ ਸਗਲੀ ਬੇਲਾ, ਹਰ ਸਿਮਰਤ ਬਹੁ ਮਾਹਿ ਅਕੇਲਾ। ਵੀ ਜਦੋਂ ਬੰਦਾ ਸਿਮਰਨ ਨੂੰ ਜੀ ਕਰੇ ਨਾ, ਉਹ ਸਾਰਾ ਸਮਾਂ ਹੀ ਅੰਮ੍ਰਿਤ ਵੇਲਾ ਹੁੰਦਾ। ਇੱਕ ਤਾਂ ਇਹ ਜ਼ਰੂਰੀ ਸਮਝ ਲੈਣਾ ਚਾਹੀਦਾ ਹੈ। ਨੰਬਰ ਦੋ, ਜਦੋਂ ਆਪਾਂ ਸਿਮਰਨ ਕਰਾਂਗੇ, ਸਿਮਰਨ ਨਾਲ ਜੁੜ ਗਏ, ਭਾਵੇਂ ਲੱਖ ਲੋਕਾਂ ਵਿੱਚ ਬੈਠੇ ਹੋਈਏ ਤਾਂ ਇਕੱਲੇ ਹੀ ਹੋਵਾਂਗੇ ਆਪਾਂ, ਯਾਨੀ ਕਿ ਸੁਰਤੀ ਅੰਤਰ ਧਿਆਨ ਹੁੰਨੇ ਆ, ਉਹ ਲੋਕਾਂ ਦਾ ਧਿਆਨ ਨਹੀਂ ਹੁੰਦਾ, ਲੋਕਾਂ ਨਾਲ ਜੁੜੇ ਨਹੀਂ ਹੁੰਦੇ, ਵਿੱਚ ਬੈਠੇ ਬੈਠੇ ਵੀ ਇਕੱਲੇ ਹੁੰਨੇ ਆ। ਹਰ ਸਿਮਰਤ ਸਿਮਰਨ ਕੀ ਸਗਲੀ ਬੇਲਾ। ਸੋ ਕਈ ਗੁਰਮੁਖ ਪਿਆਰਿਆਂ ਦਾ ਮਨ ਵਿੱਚ ਖਿਆਲ ਹੁੰਦਾ ਹੈ ਕਿ ਰਾਤ ਨੂੰ ਅੱਖ ਖੁੱਲ ਜਾਂਦੀ ਹੈ ਬਾਰਾਂ ਵਜੇ, ਸਾਢੇ ਬਾਰਾਂ, ਇੱਕ ਵਜੇ, ਤਾਂ ਦੋ ਤਿੰਨ, ਦੋ ਢਾਈ ਘੰਟੇ ਉਦੋਂ ਨੀਂਦ ਨਹੀਂ ਆਉਂਦੀ ਹੈਗੀ। ਤੇ ਜੇ ਜਾਗਦੇ ਰਹੀਏ, ਉਬਾਸੀਆਂ ਲਈ ਜਾਂਦੇ ਆ ਤੇ ਦੋ ਤਿੰਨ ਘੰਟੇ ਪਾਸੇ ਮਾਰੀ ਜਾਂਦੇ ਆ ਆਪਾਂ ਇੱਧਰ ਉੱਧਰ, ਵੀ ਨੀਂਦ ਨਹੀਂ ਆਉਂਦੀ, ਤੇ ਦੋ ਤਿੰਨ ਘੰਟੇ ਬਾਅਦ ਤਿੰਨ ਕੁ ਵਜੇ, ਢਾਈ ਵਜੇ ਫੇਰ ਨੀਂਦ ਆ ਜਾਂਦੀ ਹੈ। ਸੋ ਉਦੋਂ ਆਪਾਂ ਸੋਚਦੇ ਆ ਕਈ ਵਾਰੀ ਨਾ ਵੀ ਨਾ ਤਾਂ ਹੁਣ ਇਸ਼ਨਾਨ ਕਰਨ ਜੋਗੇ, ਜੇ ਇਸ਼ਨਾਨ ਕਰਾਂਗੇ ਫਿਰ ਅਜੇ ਟਾਈਮ ਬਹੁਤ ਪਿਆ ਹੈ, ਦੁਬਾਰੇ ਸੌਣਾ ਪਊਗਾ, ਸੌਣਾ ਪੈ ਜਾਂਦਾ ਹੈ, ਕਿਉਂਕਿ ਲੰਮਾ ਬਹੁਤ ਹੁੰਦਾ ਨਾ ਸਮਾਂ, ਵੀ ਸਾਢੇ ਬਾਰਾਂ ਤੋਂ ਇੱਕ ਤੋਂ ਲੈ ਕੇ ਚਾਰ ਪੰਜ ਵਜੇ ਤੱਕ। ਸੋ ਇਸ ਤਰ੍ਹਾਂ ਕਰਿਆ ਕਰੋ, ਤੁਹਾਡੇ ਅੰਦਰ ਚਾਅ ਤਾਂ ਹੁੰਦਾ ਨਾ ਵੀ ਸਿਮਰਨ ਕਰੀਏ। ਫਿਰ ਕਈਆਂ ਦੇ ਮਨ ਵਿੱਚ ਹੁੰਦਾ ਹੈ ਕਿ ਸਿਮਰਨ ਇਸ਼ਨਾਨ ਕਰੇ ਬਿਨਾਂ ਨਹੀਂ ਕਰਨਾ ਚਾਹੀਦਾ, ਇਹ ਹੁੰਦਾ ਹੈ। ਨਹੀਂ ਨਹੀਂ ਪਿਆਰਿਓ, ਜੇ ਸਿਮਰਨ ਇਸ਼ਨਾਨ ਕਰਨ ਤੋਂ ਬਿਨਾਂ ਜੀ ਕਰੇ ਤਾਂ ਕਰ ਲੈਣਾ ਚਾਹੀਦਾ। ਇਹ ਨਾ ਹੋਵੇ ਜਾਣੀ ਕਿ ਬੰਧਨ ਨਹੀਂ ਹੈਗੇ ਬਹੁਤੇ, ਪਰ ਜੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਨੇ ਦਰਸ਼ਨ ਕਰਨੇ ਨੇ, ਦਰਬਾਰ ਸਾਹਿਬ ਜਾਣਾ ਹੈ, ਜੋਤ ਬੱਤੀ ਕਰਨੀ ਹੈ, ਤਾਂ ਇਸ਼ਨਾਨ ਕਰ ਲਓ। ਪਰ ਜੇ ਖੁੱਲਾ ਜਾਪ ਕਰਨਾ, ਇਹ ਪ੍ਰੇਮਾ ਭਗਤੀ ਕਹਿੰਦੇ ਨੇ ਉਹਨੂੰ, ਵੀ ਇਹ ਨਿਰਗੁਣ ਰੂਪ ਦੇ ਵਿੱਚ ਆ ਜਾਂਦੀ ਹੈ, ਵੀ ਨਾ ਮੈਂ ਸਰੀਰ ਹੈਗਾ, ਨਾ ਅਕਾਲ ਪੁਰਖ ਸਰੀਰ ਹੈਗਾ। ਅਕਾਲ ਪੁਰਖ ਵੀ ਸ਼ਬਦ ਹੈ, ਜਿਹੜਾ ਮੈਂ ਆ, ਮੈਂ ਸੁਰਤਾਂ। ਇਸ ਵਿਸ਼ਵਾਸ ਵਿੱਚ ਵੀ ਮੈਂ ਸਰੀਰ ਨਹੀਂ, ਅਕਾਲ ਪੁਰਖ ਕੋਈ ਸਰੀਰ ਨਹੀਂ ਹੈਗਾ, ਅਕਾਲ ਪੁਰਖ ਹੀ ਪ੍ਰੇਮ ਪ੍ਰਕਾਸ਼ ਹੈ, ਅਨੁਭਵ ਪ੍ਰਕਾਸ਼ ਹੈ। ਮੇਰਾ ਜਿਹੜਾ ਸਰੀਰ ਹੈ, ਮੈਂ ਵੀ ਸਰੀਰ ਨਹੀਂ, ਮੈਂ ਵੀ ਇੱਕ ਜਾਣੀ ਕਿ ਸੁਰਤਾਂ। ਤੇ ਇਸ ਤਰ੍ਹਾਂ ਕਰਕੇ ਫਿਰ ਉਦੋਂ ਨਾ ਜਾਣੀ ਜੇ ਆਪਾਂ ਇਸ਼ਨਾਨ ਕਰਕੇ ਬੈਠੀਏ, ਫਿਰ ਦੋ ਢਾਈ ਘੰਟਿਆਂ ਬਾਅਦ ਹਰ ਇੱਕ ਬੰਦੇ ਨੂੰ ਆਲਸ ਜ਼ਰੂਰ ਪੈਂਦਾ। ਐਵੇਂ ਜੋ ਕੋਈ ਕਹੇ ਵੀ ਜਾਣੀ ਕਿ ਮੈਂ ਤਾਂ ਪੰਜ ਛੇ ਘੰਟੇ ਬੈਠਿਆ ਰਿਹਾ, ਉਹ ਗੱਲਾਂ ਉੱਚੀਆਂ ਨੇ, ਜਦੋਂ ਸ਼ਬਦ ਸੁਰਤ ਦੀ ਕਮਾਈ ਹੋ ਜਾਂਦੀ ਹੈ ਨਾ, ਦਸਮ ਦਵਾਰ ਨੂੰ ਚੜ੍ਹਨ ਲੱਗ ਜਾਂਦੀਆਂ ਨੇ ਆਪਣੇ ਸੁਰਤਾਂ, ਉਦੋਂ ਗੱਲ ਵੱਖਰੀ ਹੁੰਦੀ ਹੈ। ਪਰ ਜਿਨ੍ਹਾਂ ਨੂੰ ਐ ਲੱਗਦਾ ਮੈਂ ਘੰਟੇ ਡੇਢ ਘੰਟੇ ਦੇ ਬਾਅਦ ਸਿਮਰਨ ਕਰਕੇ ਫਿਰ ਥੱਕ ਜਾਂਦਾ, ਉਹ ਸੰਗਤ ਜੀ ਉਹਨਾਂ ਨੂੰ ਕਈ ਵਾਰੀ ਹੁੰਦਾ ਵੀ ਡੇਢ ਵਜੇ ਜਾਗ ਆ ਗਈ, ਬਾਰਾਂ ਵਜੇ ਜਾਗ ਆ ਗਈ, ਦੋ ਘੰਟੇ ਫਿਰ ਨੀਂਦ ਨਹੀਂ ਆਉਂਦੀ। ਫਿਰ ਸੰਗਤ ਜੀ ਉਹ ਨਾ ਤਾਂ ਇਸ਼ਨਾਨ ਕਰਨ ਜੋਗੇ, ਕਿਉਂ ਵੀ ਡੇਢ ਘੰਟੇ ਬਾਅਦ ਫਿਰ ਦੁਬਾਰੇ ਬਿਸਤਰੇ ਤੇ ਜਾਣਾ ਹੈ। ਉਹ ਖੁੱਲ੍ਹਾ ਪਾਠ ਕਰ ਲਿਆ ਕਰੋ, ਮਤਲਬ ਇਸ਼ਨਾਨ ਕਰੇ ਤੋਂ ਬਿਨਾਂ ਹੀ ਪਾਣੀ ਦਾ ਗਲਾਸ ਪੀ ਕੇ ਹੋ ਸਕਦਾ ਮੂੰਹ ਹੱਥ ਧੋ ਲਓ, ਫਿਰ ਸਾਵਧਾਨ ਹੋ ਕੇ ਥੱਲੇ ਬੈਠ ਜਾਓ। ਬਿਸਤਰੇ ਦੇ ਵਿੱਚ ਫਿਰ ਦੁਬਾਰੇ ਆਲਸ ਹੋ ਜਾਂਦੀ ਹੈ। ਇੱਕ ਚਾਦਰ ਵਿਛਾ ਲਓ, ਕੋਈ ਕੰਬਲ ਵਿਛਾ ਲਓ, ਤਾਂ ਤੁਸੀਂ ਬਿਨਾਂ ਇਸ਼ਨਾਨ ਕਰੇ ਵੀ ਸਿਮਰਨ ਕਰਨ ਲੱਗ ਜਾਓ ਘੰਟਾ ਡੇਢ ਘੰਟਾ। ਜੇ ਤੁਹਾਡਾ ਸਰੀਰ ਥਕਾਵਟਮੰਦ ਹੈ, ਘੰਟਾ ਡੇਢ ਘੰਟਾ ਸੰਗਤ ਜੀ ਪਾਠ ਕਰਕੇ ਫਿਰ ਫਿਰ ਸੌਂ ਜਾਇਆ ਕਰੋ, ਧੱਕਾ ਨਹੀਂ ਕਰਨਾ। ਜਦੋਂ ਤੁਸੀਂ ਇਸ ਤਰ੍ਹਾਂ ਅਭਿਆਸ ਕਰੋਗੇ ਮਹੀਨਾ ਡੇਢ ਮਹੀਨਾ, ਫਿਰ ਜਿਹੜਾ ਤੇਰਾ ਇੱਕ ਘੰਟੇ ਡੇਢ ਘੰਟੇ ਬਾਅਦ ਤੁਹਾਨੂੰ ਥਕਾਵਟ ਆਉਂਦੀ ਹੈ, ਉਹ ਥਕਾਵਟ ਵੀ ਆਉਣੋਂ ਹਟ ਜਾਏਗੀ ਤੇ ਸਿਮਰਨ ਕਰਨ ਦਾ ਅਭਿਆਸ ਵੀ ਵੱਧ ਜਾਏਗਾ। ਪਰ ਇਹ ਨਾ ਹੋਵੇ ਵੀ ਦੋ ਘੰਟੇ ਪੈ ਰਹੇ ਪਾਸੇ ਮਾਰੀ ਗਏ, ਸਾਨੂੰ ਨੀਂਦ ਤਾਂ ਆਉਂਦੀ ਨਹੀਂ। ਉਹ ਗੁਆ ਗੁਆਚਣ ਨਾ ਦਿਆ ਕਰੋ, ਸਮਾਂ ਬਹੁਤ ਵਧੀਆ ਹੁੰਦਾ, ਉਦੋਂ ਐਨਰਜੀ ਹੁੰਦੀ ਹੈ, ਸੁਰਤ ਜਾਗੀ ਹੁੰਦੀ ਹੈ, ਪਰਮਾਤਮਾ ਵੱਲੋਂ ਕਿਰਪਾ ਹੁੰਦੀ ਹੈ। ਤੇ ਇਸ਼ਨਾਨ ਪਾਣੀ ਕਰਨ ਤੋਂ ਬਿਨਾਂ ਵੀ ਸਿਮਰਨ ਕਰਨ ਲੱਗ ਰਹੋ। ਸਿਮਰਨ ਅਬ ਕਲੂ ਆਇਓ ਰੇ ਇੱਕ ਨਾਮ ਬੋ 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 ਬੋ, ਜਿਵੇਂ ਦੇਸੀ ਭਾਸ਼ਾ ਵਿੱਚ ਆਪਾਂ ਕਹਿੰਦੇ ਚੱਕ ਦਿਆ ਕਰੋ ਫੱਟੇ। ਸੰਗਤ ਜੀ ਇਹ ਬਹੁਤ ਵੱਡੀ ਗੱਲ ਹੈ। ਊਰਜਾ ਹੈਗੀ ਹੈ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਘਰ ਆ ਕੇ ਤੁਹਾਨੂੰ ਊਰਜਾ ਦਿੰਦੇ ਨੇ, ਐਨਰਜੀ ਦਿੰਦੇ ਨੇ। ਬਿਨਾਂ ਇਸ਼ਨਾਨ ਕਰਨ ਵਾਸਤੇ ਵੀ ਬੈਠ ਜਾ ਕਰੋ, ਪਰ ਜਿਹੜੀ ਵਿਧੀ ਹੁੰਦੀ ਹੈ ਇਸ਼ਨਾਨ, ਗੁਰੂ ਘਰ ਜਾਣਾ, ਪਾਠ ਕਰਨਾ, ਗੁਟਕਾ ਸਾਹਿਬ ਚੱਕਣਾ, ਉਹ ਫਿਰ ਇਸ਼ਨਾਨ ਕਰਕੇ ਕਰਨਾ ਚਾਹੀਦਾ ਹੈ। ਤੇ ਜੇ ਤੁਸੀਂ ਖੁੱਲ੍ਹਾ ਪਾਠ ਕਰਨਾ, ਮੂਲ ਮੰਤਰ ਇਸ ਤਰ੍ਹਾਂ ਸਮਾਧੀ ਲਾ ਕੇ ਕਰ ਲਿਆ ਕਰੋ, ਤੇ ਜਾਂ ਤੁਸੀਂ ਜਾਣੀ ਕਿ ਵੀ ਵਾਹਿਗੁਰੂ ਵਾਹਿਗੁਰੂ ਕਰਨਾ, ਫਿਰ ਉਸ ਤਰ੍ਹਾਂ ਅਭਿਆਸ ਕਰ ਲਿਆ ਕਰੋ। ਆਪਦੀ ਅਵਸਥਾ ਦੇਖ ਕੇ ਬਿਨਾਂ ਇਸ਼ਨਾਨ ਕਰੇ ਵੀ ਤੁਸੀਂ ਕਰ ਸਕਦੇ ਹੋ, ਪਰ ਪੰਜ, ਸਾਢੇ ਚਾਰ, ਪੰਜ ਤੋਂ ਬਾਅਦ ਤੋਂ ਇਸ਼ਨਾਨ ਜ਼ਰੂਰ ਕਰਨਾ ਚਾਹੀਦਾ। ਜਿਹੜੇ ਵੱਡੇ ਅਭਿਆਸੀ ਨੇ ਉਹ ਇਹਦਾ ਇੱਕ ਵਜੇ ਕਰ ਹੀ ਲੈਂਦੇ ਨੇ, ਉਹਨਾਂ ਦੀ ਗੱਲ ਉੱਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।